ਆਪਾਂ ਨੇ ਲਾਈ ਹੈ ਜੀ ਕੋਠੇ ਪਰ ਜੀਰੀ, ਦੇਖੋ ਵਿੱਚ ਪੇਡੇ ਮਰ ਗਏ ਤੇ ਉਹ ਲਾਉਣ ਲੱਗੇ ਅੱਜ ਆਪਾਂ। ਬਸ ਇਹ ਚ ਰੇਹ ਰੂ ਪਾ ਕੇ ਤਿਆਰ ਕਰ ਦੇਣੀ ਆ। ਹੁਣ ਕੋਠੇ ਪਰ ਲਾਉਣੀ ਹੈ ਜੀ, ਅਗਲੇ ਪਾਸੇ ਵੀ ਮਿੱਟੀ ਲੱਗੇ ਆ ਸਟਾਉਣ। ਪਹਿਲਾਂ ਜਿਹੜਾ ਰੌਲਾ ਨਹੀਂ ਛਿੜਿਆ ਤਾ ਵੀ ਕੋਠੇ ਪਰ ਕਣਕ ਬੀਜੇਗੀ, ਅੱਜ ਆਪਾਂ ਨੇ ਜੀਰੀ ਲਾ ਕੇ ਦਿਖਾਤੀ ਜੀ ਵੀ ਕੋਠੇ ਪਰ ਜੀਰੀ ਵੀ ਲੱਗ ਜਾਂਦੀ ਆ। ਹਾਂਜੀ, ਉਹ ਪੇਡੇ ਲਾ ਰਿਹਾ ਪੁੱਤ ਕੋਠੇ ਪਰ, ਜਿਹੜੇ ਪੇਡੇ ਮਰ ਗਏ ਤੇ ਨਾ ਜੀਰੀ ਕੇ, ਉਹ ਲਾਉਣ ਲੱਗਿਆ ਮੈਂ। ਬੋਲ।
ਹੋਰ ਆਪਾਂ ਕੋਠੇ ਉੱਪਰ ਹੋਰ ਜੀਰੀ ਲਾਵਾਂਗੇ?
ਹਾਂ, ਮਿੱਟੀ ਅੱਜ ਸਟਾਵਾਂਗੇ। ਆਹ ਦੇਖਾ ਕਿੱਡਾ ਕੋਠਾ ਪਿਆ, ਮਾਰੀਂ ਇੱਧਰ ਕੈਮਰਾ, ਦੇਖ ਆ ਵਿਹਲੇ ਪਿਆ। ਇਹਦੇ ਪਰ ਸਾਰੇ ਪਰ ਅੱਜ ਮੀਂਹ ਕਰਕੇ ਮਿੱਟੀ ਆਪਾਂ ਤੇ ਸਟਾ ਨਹੀਂ ਹੋਈ ਹੈਗੀ। ਇਹਦੇ ਪਰ ਮਿੱਟੀ ਸਟਾ ਕੇ ਨਾ, ਹੱਥ ਨਾਲੇ ਕਰਾ ਦਾਂਗੇ ਕੱਦੂ ਤਾਂ ਆਪਾਂ, ਠੀਕ ਹੈ ਨਾ? ਬਸ ਆ ਦੇਖਾ ਜੀਰੀ ਲੱਗੀ ਖੜੀ ਆ। ਨਾਲੇ ਤੇਰੀ ਮੰਮੀ ਨੂੰ ਕਹੀਂ ਕਿ ਤੀਵੀਆਂ ਕੋਲ ਜਾ ਕੇ ਵੀ ਕਹਦੇ ਆ, ਪਰਸੋਂ ਤੱਕ ਖੇਤ ਤਿਆਰ ਕਰਨਾ ਉੱਪਰੇ ਕੋਠੇ ਕੇ, ਉਹਦੇ ਪਰ ਵੀ ਲਾਣੀ ਹੈ ਜੀਰੀ, ਠੀਕ ਆ? ਆ ਜਿੱਥੇ ਜਿੱਥੇ ਪੇਡੇ ਮਰ ਗਏ ਆਪਾਂ ਨੇ ਉੱਥੋਂ ਉੱਥਾ ਕੁ ਲਾ ਰਹੇ ਆ। ਦੇਖ ਆਰੇ ਪਾਣੀ ਵੱਧ ਆ ਜਾਂਦਾ ਨਾ ਕਈ ਵਾਰੀ, ਇਹ ਹੁਣ ਮੀਂਹ ਪੈ ਰਿਹਾ, 2-3 ਦਿਨ ਹੋ ਗਏ। ਹੁਣ ਤਾਂ ਠੀਕ ਖੜੀ ਹੈ ਜੀਰੀ। ਆ ਦੇਖੋ, ਲੋਕ ਕਣਕ ਬੀਜ ਰਹੇ ਤੇ ਕੋਠੇ ਪਰ ਆਪਾਂ ਨੇ ਜੀਰੀ ਲਾਤੀ ਜੀ। ਕਰੋ ਚੈੱਕ ਕਰਾਂ ਫੇਸਬੁੱਕ ਵਾਲੇ ਹੋ, ਹੋ ਰਹੀ ਹੈ ਨਾ ਜੀਰੀ? ਬਸ ਇਹਨਾਂ 'ਚ ਹੁਣ 2-3 ਕੁ ਦਿਨਾਂ ਤੱਕ ਰੇਹ ਪਾ ਦਾਂਗੇ। ਰੇਹ ਪਾ ਕੇ ਇੱਕ ਪਾਵਾਂਗੇ ਚ ਹੁਣ ਪਾਣੀ ਛੱਡ ਕੇ ਕੁਆੜ ਵਾਲੀ ਦਵਾਈ, ਪਰ ਉਹ ਤਾਂ ਇਕੱਠੇ 'ਚ ਪਾ ਦਾਂਗੇ ਨੀ, ਜਿਹੜਾ ਪਰਲੇ ਪਾਸਾ ਲਾਵਾਂਗੇ ਨਾ। ਆ ਹੁਣ ਪਾਣੀ 'ਚ ਘੱਟ ਆ ਥੋੜਾ ਜਿਹਾ ਹਜੇ, ਬਸ ਇੱਕ ਦੋ ਦਿਨਾਂ 'ਚ ਰੇਹ ਪਾ ਦਾਂਗੇ। ਪੇਡੇ ਹੁਣ ਆਪਾਂ ਲਾਏ ਰਹੇ ਆ, ਹੈਗੇ ਆ ਸਿੱਧੇ ਸਿੱਧੇ ਜੇ, ਕਿਤੇ ਮਰ ਗਏ ਨਹੀਂ ਪੇਡੇ। ਆ ਦੇਖ, ਆ ਜਿਸ ਤਰ੍ਹਾਂ ਜਗ੍ਹਾ ਵਿਹਲੀ ਪਈ ਹੈ ਨਾ, ਅੱਜ ਇਹਨੂੰ ਪਾਣੀ ਦੇਵਾਂਗੇ ਮੋਟਰ ਚਲਾ ਕੇ, ਚੰਗਾ? ਇਹਨੂੰ ਪਾਣੀ ਦੇ ਕੇ ਨਾ ਪਰਲੇ ਉਸ ਪਰ ਮਿੱਟੀ ਸਟਾ ਕੇ ਸਾਰੇ ਪਰ, ਸਾਰੇ ਪਰ ਆਪਾਂ ਜੀਰੀ ਲੱਗਦੀ ਕਰ ਦਾਂਗੇ, ਠੀਕ ਆ? ਦੇਖੀ ਹੁਣ ਜੀਰੀ ਹੁੰਦੀ, ਹੋਏ ਜਾਏਂਗੇ 25-30 ਕੁਇੰਟਲ ਤੱਕ ਨਹੀਂ? ਆਹੋ, ਵੀ ਜਿਹੜੇ ਹਿਸਾਬ ਨਾਲ ਆਪਾਂ ਜੀਰੀ ਲਾ ਰਹੇ ਆ, ਜਦ ਉਹ ਸਾਰੇ ਕੋਠੇ ਪਰ ਜੀਰੀ ਲੱਗ ਗਈ ਤਾਂ ਇੰਨੀ ਕੁ ਤਾਂ ਹੋਣੀ ਚਾਹੀਦੀ। ਇੱਧਰ ਹੋਰ ਸਟਾ ਲਾਂਗੇ ਮਿੱਟੀ, ਹੈ ਨੀ? ਉਹ ਤਾਂ ਥੋੜੀ ਜਿਹੀ ਜਗ੍ਹਾ ਪਈ ਤੀ ਮਿੱਟੀ ਵਾਲੀ, ਤਾਂ ਆਪਾਂ ਨੇ ਲਾ ਕੇ ਦੇਖਿਆ, ਹੋ ਗਏ ਇਹਨੂੰ 4-5 ਦਿਨ ਲਾਈ ਨੂੰ ਹੋ ਗਏ। ਵਿੱਚ ਪੇਡੇ ਨਾ ਸਿੱਧੀ ਲੱਗ ਗਈ। ਉਹ ਉੱਥੋਂ ਉੱਥੋਂ ਕੁ ਪੇਡੇ ਲਾ ਰਹੇ ਆ ਆਪਾਂ ਬਸ। ਦੇਖ ਕਾ ਅੱਜ ਇਹਨੂੰ ਭਰਦੇ ਆ ਹੁਣ ਪੇਡੇ ਜੇ ਲਾ ਕੇ ਨਾ, ਨਾਲੇ ਪਾਵਾਂਗੇ ਚ ਰੇਹ, ਹੈ ਨੀ? ਐਂ ਕਰ, ਅੱਧਾ ਕੁ ਥੈਲਾ ਤੇਰੀ ਮਾਂ ਤੇ ਕਢਾ ਲਿਆ ਰੇਹ ਕਾ, ਰੇਹ ਪਾ ਦਈਏ ਚ ਆਪਾਂ। ਉਹਨੂੰ ਕਹਿ ਦੇਗੀ ਅੱਧਾ ਕੁ ਥੈਲਾ, ਥੈਲਾ ਖੋਲ ਕਾ ਨਾ, ਅੱਧਾ ਕੁ ਥੈਲਾ ਕਹਿ ਦੇ ਉੱਪਰ ਚੜਾ ਦੇਗੀ, ਰੱਸੇ ਨਾਲ ਬੰਨ੍ਹ ਕੇ ਉੱਪਰ ਚੜਾ ਲਿਓ। ਠੀਕ ਆ? ਜਾ ਵਗ ਜਾ, ਤੇਰੀ ਮਾਂ ਨੂੰ ਕਹਿ ਕੇ ਅੱਧਾ ਕੁ ਥੈਲਾ ਨਾ ਰੇਹ ਵਾਲਾ ਖੋਲ ਕਾ ਉਹ ਕਰ ਦੀਂ, ਰੇਹ ਉੱਪਰ ਰੱਸੇ ਨਾਲ ਬੰਨ੍ਹ ਲਈਂ, ਠੀਕ।